Patiala ਦੇ Phool Theater ਵਿਖੇ ਓਮ ਜੀ ਸਿਨੇ ਵਰਲਡਸ ਦੀ ਟੀਮ ਵੱਲੋਂ Upcoming Movie Hoshiyar Singh ਦਾ ਗਾਣਾ Release ਕੀਤਾ ਗਿਆ। ਇਸ ਮੌਕੇ ਫਿਲਮ ਦੀ ਸਟਾਰ ਕਾਸਟ ਸਤਿੰਦਰ ਸਰਤਾਜ, ਸਿਮੀ ਚਹਿਲ ਅਤੇ ਸੀਮਾ ਕੌਸ਼ਲ ਵਿਸ਼ੇਸ਼ ਤੌਰ ਤੇ ਮੌਜੂਦ ਰਹੇ। ਮੀਡੀਆ ਨਾਲ ਗੱਲਬਾਤ ਕਰਦੇ ਹੋਏ ਸਟਾਰ ਕਾਸਟ ਨੇ ਕੀ ਕਿਹਾ, ਤੁਸੀਂ ਵੀ ਸੁਣੋ।
ਨਵੇਂ ਨਵੇਂ ਸਬਰਾਂ ਸਾਹ ਲੱਗਦੇ।
ਤਾਂ ਜਦੋਂ ਅਸੀਂ ਫਿਲਮ ਦੀ ਪ੍ਰੀ ਰੇਕੀ ਸ਼ੁਰੂ ਕੀਤੀ ਲੋਕੇਸ਼ਨਸ ਦੇ ਲਈ, ਫਿਰ ਸਾਨੂੰ ਪਤਾ ਲੱਗਿਆ ਕਿ ਜ਼ਿਆਦਾਤਰ ਆਵਾਮ ਇਸ ਚੀਜ਼ ਤੋਂ ਵਾਕਿਫ ਨਹੀਂ ਹੈ ਕਿ ਕੌਣ ਸੀ ਐਰਿਸਟੋਟਲ ਦਾ ਦਾ ਪੰਜਾਬੀ ਜਾਂ ਫਾਰਸੀ ਨਾਮ ਅਰਸਤੂ ਸੀਗਾ। ਫਿਰ ਸਾਰੀ ਟੀਮ ਦਾ ਇਹ ਡਿਸੀਜਨ ਹੋਇਆ ਕਿ ਅਸੀਂ ਕੋਈ ਇੱਥੋਂ ਦੀ ਡੋਮੈਸਟਿਕ ਕੋਈ ਚੀਜ਼ ਇਹੋ ਜਿਹੀ ਲਈਏ ਜਿਹੜੀ ਕੋਰਿਲੇਟ ਜ਼ਿਆਦਾ ਕਰ ਸਕੇ, ਆਡੀਅੰਸ ਨੂੰ ਆਪਣਾ ਲੱਗੇ ਉਹ ਜਿਹੜਾ ਕੈਰੈਕਟਰ ਹੈ। ਫਿਰ ਸਾਰਿਆਂ ਨੂੰ ਲੱਗਿਆ ਕਿ ਹੁਸ਼ਿਆਰ ਸਿੰਘ ਇੱਕ ਤਾਂ ਬੰਦਾ ਵੈਸੇ ਹੀ ਥੋੜ੍ਹਾ ਹੁਸ਼ਿਆਰ ਹੈ, ਦੂਸਰਾ ਉਹ ਹੁਸ਼ਿਆਰਪੁਰ ਤੋਂ ਆ। ਤੇ ਮੈਨੂੰ ਲੱਗਦਾ ਦੋ ਤਿੰਨ ਰੀਜ਼ਨ ਬਣੇ ਸਾਨੀ ਸਾਹਿਬ ਦੇ ਇਸ ਚੀਜ਼ ਨੂੰ, ਜਾਂ ਜਗਦੀਪ ਵੜਿੰਗ, ਉਦੈ ਪ੍ਰਤਾਪ ਸਿੰਘ ਸਾਡੇ ਡਾਇਰੈਕਟਰ, ਸੁਵਿਧਾ ਸਾਡੇ ਪ੍ਰੋਡਿਊਸਰਸ ਜੋ ਨੇ, ਔਰ ਸਾਡੇ ਕੋ ਐਕਟਰ ਸਿਮੀ ਜੀ, ਸੀਮਾ ਜੀ, ਬਾਕੀ ਅਸੀਂ ਰਾਤੀ ਲੁਧਿਆਣੇ ਇਕੱਠੇ ਸੀ, ਰਾਣਾ ਜੀ ਐਂਡ ਮਲਕੀਤ ਰੌਣੀ ਸਾਹਿਬ, ਪ੍ਰਕਾਸ਼ ਗਾਧੂ ਜੀ, ਸੁਖਵਿੰਦਰ ਰਾਜ, ਬਹੁਤ ਸਾਰੇ। ਸਤਾਸੀ ਕੈਰੈਕਟਰਸ ਦੀ ਫਿਲਮ, ਸਭ ਤੋਂ ਬਿਗੇਸਟ ਕੈਰੈਕਟਰਸ ਦੀ ਫਿਲਮ ਹੈ ਅੱਜ ਤੱਕ ਦੀ ਪੰਜਾਬੀ ਦੀ। ਇੱਕ ਜ਼ੋਰਦਾਰ ਤਾੜੀਆਂ ਇਸ ਗੱਲ ਤੇ ਬਣਦੀਆਂ ਹੈਗੀਆਂ।
ਤੇ ਇਹ ਪਹਿਲੀ ਫਿਲਮ ਹੈ ਮੈਨੂੰ ਲੱਗਦਾ ਜਿਹਦੇ ਨੌ ਪ੍ਰੀਮੀਅਰ ਹੋ ਰਹੇ ਨੇ, ਸਟੇਟਸ ਤੋਂ ਲੈ ਕੇ ਨਿਊਜ਼ੀਲੈਂਡ ਤੱਕ ਹਰ ਜਗ੍ਹਾ ਤੇ ਉਹਦੇ ਪ੍ਰੀਮੀਅਰਸ ਹੋ ਰਹੇ ਆ। ਸਪੈਸ਼ਲ ਇੱਕ ਫੈਨਸ ਦੇ ਲਈ ਅਸੀਂ ਪ੍ਰੀਵਿਊ ਵੀ ਰੱਖ ਰਹੇ ਹਾਂ, ਸਾਨੀ ਸਾਹਿਬ ਉਸ ਬਾਰੇ ਤੁਹਾਨੂੰ ਦੱਸਣਗੇ। ਸੋ ਇਹ ਇਹਦੇ ਟਾਈਟਲ ਦੀ ਗੱਲ ਸੀ। ਬਾਕੀ ਜਿਹੜਾ ਇਹਦਾ ਓਵਰਆਲ ਫਿਨੋਮੀਨਨ ਹੈ, ਫਿਲਮ ਦਾ ਇਮੋਸ਼ਨ ਆ, ਉਹ ਐਜੂਕੇਸ਼ਨ, ਉਹਦਾ ਪਲਾਟ ਹੈ ਤੇ ਬਾਕੀ ਕੁਛ ਨਾ ਕੁਛ ਸਿਮੀ ਜੀ ਬੋਲਣ।
ਤੁਸੀਂ ਇੰਨਾ ਵੇਟ ਕੀਤਾ ਪਹਿਲਾਂ ਤਾਂ ਧੰਨਵਾਦ ਅਹ ਤੁਹਾਡੇ ਪੇਸ਼ੈਂਸ ਲਈ। ਹਾਂਜੀ, ਅਹ ਦੱਸੋ ਜੀ, ਪੁੱਛਣਾ ਕੁਛ ਤਾਂ ਪੁੱਛ ਲਓ, ਨਹੀਂ ਤਾਂ ਸਰ ਤੋਂ ਬੈਟਰ ਮੈਨੂੰ ਨਹੀਂ ਲੱਗਦਾ ਕੋਈ ਬੋਲ ਸਕਦਾ, ਕਿਉਂਕਿ ਜਦੋਂ ਇੰਟਰਵਿਊਜ਼ ਵੀ ਆਪਾਂ ਦਿੰਦੇ ਆ ਰਹੇ ਹਾਂ ਜਿੱਦਣ ਦੀਆਂ ਇੰਟਰਵਿਊ 'ਚ ਮੈਂ ਇੱਕ ਪਲ ਵਾਸਤੇ ਭੁੱਲ ਜਾਂਦੀ ਹਾਂ ਕਿ ਮੈਂ ਵੀ ਇੰਟਰਵਿਊ ਦੇਣ ਆਈ ਹਾਂ, ਮੈਂ ਵੀ ਆਡੀਅੰਸ ਵਾਂਗੂ ਸਰ ਵਾਂਗੂ ਵਾਲੀ ਦੇਖਣ ਲੱਗ ਜਾਂਦੀ ਹਾਂ। ਹਾਂਜੀ ਜੀ ਜੀ
ਇਨਸਾਨ ਨੇ ਇਹ, ਕਿਉਂਕਿ ਇਹਨਾਂ ਦੀ ਜਿਹੜੀਆਂ ਹਰ ਇੱਕ ਕਲਮਾਂ ਦੇ ਜੋ ਗੀਤ ਗਾਉਂਦੇ ਨੇ, ਉਹ ਬੜੇ ਡੂੰਘੇ ਹੁੰਦੇ ਨੇ।
ਜੀ। ਮੈਨੂੰ ਲੱਗਦਾ ਓਵਰਆਲ, ਮਤਲਬ ਓਵਰਆਲ ਹੀ ਆਰਟਿਸਟ ਨੇ, ਇਹਨਾਂ ਨੂੰ ਕਿਤੇ ਵੀ ਕਮੀ ਨਹੀਂ ਹੈ ਸਰ 'ਚ। ਮੈਨੂੰ ਮੈਨੂੰ ਕਈ ਵਾਰੀ ਕੁਐਸਚਨ ਪੁੱਛਿਆ ਜਾਂਦਾ ਕਿ ਸਰ ਦੀ ਕੋਈ ਕਮੀ ਦੱਸ ਦਿਓ, ਤੇ ਮੈਨੂੰ ਬਹੁਤ ਸੋਚ ਕੇ ਵੀ ਕੁਝ ਨਹੀਂ ਲੱਭਦਾ। ਸੋ ਚਾਹੇ ਚਾਹੇ ਉਹ ਮਤਲਬ ਸਰ ਸਰ ਦੀ ਰਾਈਟਿੰਗ ਆ, ਚਾਹੇ ਸਰ ਦਾ ਜ- ਜਿੰਨਾ ਸੋਹਣਾ ਸਰ ਗਾਉਂਦੇ ਨੇ, ਹੁਣ ਐਕਟਿੰਗ ਤੇ ਹੁਸ਼ਿਆਰ ਸਿੰਘ ਮੈਨੂੰ ਪਰਸਨਲੀ ਲੱਗਦਾ it's it's his best, ਮਤਲਬ ਬਹੁਤ ਕਮਾਲ ਦੀ ਐਕਟਿੰਗ ਆ। ਐਕਟਿੰਗ ਜਦੋਂ ਸਰ ਸੈੱਟ ਤੇ ਵੀ ਹੁੰਦੇ ਸੀ ਤਾਂ ਮੈਂ ਬਹੁਤ ਇੰਜੋਏ ਕਰਦੀ ਸੀ ਸਰ ਨੂੰ ਐਕਟਿੰਗ ਕਰਦੇ ਹੋਏ ਦੇਖਣੀ, ਕਿਉਂਕਿ ਸਰ ਪੂਰਾ ਉਹ 'ਚ ਆਪਣੇ ਕੈਰੈਕਟਰ 'ਚ ਰੁੱਝ ਜਾਂਦੇ ਨੇ। ਹੁਸ਼ਿਆਰ ਸਿੰਘ ਹੀ ਨੇ ਵੈਸੇ ਵੀ ਸਰ, ਸੱਚੀ ਹੁਸ਼ਿਆਰ ਨੇ, ਬਿਲਕੁਲ ਹੰਡਰਡ ਪਰਸੈਂਟ।
ਯਾਨੀ ਕਿ ਸੱਚੀ ਹੁਸ਼ਿਆਰ ਨੇ।
ਕੀ ਹੋ ਗਿਆ, ਜਲੰਧਰ ਬਸ ਜਾਣਾ ਸੀ। ਹਾਂ, ਇਹ ਇਹਦਾ ਚੌਥਾ ਅ, ਗੀਤ ਹੈ, one of the most romantic song ਇਹਦਾ ਜਿਹੜਾ ਉਹ ਇਹ ਸੀਗਾ। ਅਸੀਂ we kept it for the reason ਕਿ ਅਸੀਂ ਫਿਲਮ ਦੇ ਨਜ਼ਦੀਕ ਜਾ ਕੇ ਇਹ ਜਿਹੜਾ ਬਲੌਸਮ ਹੈ, ਇਹ ਖੁਸ਼ਬੂ ਆ, ਉਹ ਖਿਲਾਰਾਂਗੇ। ਅਹ ਜਦੋਂ ਲਿਖਦੇ ਹੁੰਦੇ ਆ ਜਾਂ ਬਣਾਉਂਦੇ ਹੁੰਦੇ ਆ, ਰੇਅਰੈਸਟ ਆਫ the rare ਹੈ ਕਿ ਫਿਲਮ, ਪਾਰਟਿਕੂਲਰਲੀ ਮੀ, ਕਿ ਫਿਲਮ ਦੇ ਲਈ ਲਿਖੀਏ। ਜਨਰਲੀ ਗਾਣੇ ਲਿਖੇ ਹੁੰਦੇ ਆ ਔਰ ਇੰਨੇ ਜ਼ਿਆਦਾ ਉਹਨਾਂ 'ਚੋਂ ਕੋਈ ਨਾ ਕੋਈ ਵਿੱਚ ਬਿਫਿਟਿੰਗ ਲੱਭ ਜਾਂਦਾ ਹੈ। ਇਹਦੇ ਨਾਲ ਵੀ ਇਸ ਤਰ੍ਹਾਂ ਹੀ ਹੋਇਆ। ਅਹ ਜਿਹੜਾ ਇਸ ਤੋਂ ਪਹਿਲਾਂ ਤਿਆਰੀਆਂ ਸੀਗਾ, ਉਹ ਅਸੀਂ ਪਰਪਸਲੀ ਮਨੀਸ਼ ਭਾਜੀ ਨੇ ਕਿਹਾ ਕਿ ਅਸੀਂ ਉਹਦੀ ਤੁਹਾਨੂੰ ਪਸੰਦ, ਇਹਨਾਂ ਨੂੰ ਗਾਣਾ ਬਹੁਤ ਪਸੰਦ ਸੀ, ਕਹਿੰਦੇ ਅਸੀਂ ਸਿਚੁਏਸ਼ਨ ਕ੍ਰੀਏਟ ਕਰ ਦਾਂਗੇ, ਉਹਦੇ ਚੋਂ ਕ੍ਰੀਏਟ ਕੀਤੀ ਗਈ ਹੈ। ਔਰ ਸੱਜਣਾ ਵਾਲੀ ਗੱਲ, ਉਹ ਵਨ ਆਫ the, ਮੈਨੂੰ ਲੱਗਦਾ ਕਿ ਜਿਹੜਾ ਕਿ ਮੈਲਨਕੋਲਿਕ ਇਮੋਸ਼ਨ ਹੁੰਦਾ ਹੈ ਬੰਦੇ ਦਾ, ਉਹਨੂੰ ਪੋਰਟਰੇ ਕਰਦਾ। ਜਿਹੜਾ ਛੱਡ ਬੱਲੇ ਬੱਲੇ ਨੂੰ ਆ, ਉਹ ਜਿਹੜੀ ਤੁਹਾਡੀ ਸੋਸ਼ਲ ਡਿਮੀਨਰ ਨੂੰ ਇਕਸੁਰ ਕਰਨ ਦੇ ਲਈ ਹੈ। ਜਿਹੜਾ ਇਹ ਹੈ, ਇਹ ਮੁਹੱਬਤਨਾਮੇ ਦਾ ਗੀਤ ਹੈ ਔਰ ਇਸ ਤੋਂ ਜਿਹੜਾ ਫਿਲਮ ਤੋਂ ਬਾਅਦ Release ਹੋਏਗਾ, ਉਹ ਮੇਰਾ ਮੋਸਟ ਫੇਵਰਟ Song ਹੈ, ਉਹਦਾ ਨਾਮ ਹੈ ਅਵੱਲਾ ਅਰਸਤੂ। ਉਹ ਕਿਉਂਕਿ ਉਹਦੇ ਨਾਲ ਫਿਲਮ ਰਿਵੀਲ ਹੁੰਦੀ ਸੀ, ਅਸੀਂ ਫਿਲਮ ਤੋਂ ਪਹਿਲਾਂ ਕਰ ਨਹੀਂ ਸੀ ਸਕਦੇ। ਇਸ ਕਰਕੇ ਅੱਜ ਪਟਿਆਲੇ ਆਏ ਹਾਂ, particularly Phool Cinema, one of the historic and iconic building, ਖਾਸ ਤੌਰ ਤੇ ਸਿਨੇਮਾ ਦੇ ਲਈ ਸਾਡੀ ਬੜੀ ਫਖਰ ਦੀ ਗੱਲ ਹੈ। Thank you very much for having us here ਔਰ ਤੁਹਾਡੇ ਸ਼ਹਿਰ ਦਾ ਵੀ, ਮੀਡੀਆ ਦਾ ਵੀ ਬਹੁਤ ਬਹੁਤ ਸ਼ੁਕਰੀਆ ਅਦਾ ਕਰਦੇ ਹਾਂ।
ਅੱਛਾ, ਉਹ ਵੀ ਵਧੀਆ ਹੁੰਦੇ ਆ। ਵਾਹ, ਅੱਛਾ ਠੀਕ ਹੈ ਜੀ, thank you very much for the admiration. ਨਹੀਂ, ਅਹ, ਵੈਸੇ ਤਾਂ ਪਤਾ ਨਹੀਂ ਗੱਲ ਦੱਸਣ ਵਾਲੀ ਹੈ ਕਿ ਨਹੀਂ, ਮੇਰੇ ਜ਼ਿਆਦਾਤਰ ਕੱਪੜੇ ਜਿਹੜੇ ਆ ਨਾ, ਉਹ ਮੇਰੇ ਖਰੀਦੇ ਨਹੀਂ ਹੋਏ, ਦੋਸਤਾਂ ਮਿੱਤਰਾਂ ਦੇ ਖਰੀਦੇ ਹੋਏ। ਕੋਈ ਆਸਟ੍ਰੇਲੀਆ ਗਿਆ, ਅੱਛਾ ਸਾਨੂੰ ਆਹ ਜੈਕਟ ਵਧੀਆ ਲੱਗੀ, ਸਾਨੂੰ ਆਹ ਸ਼ੂਜ਼ ਵਧੀਆ ਲੱਗੀ ਸੀ। ਨੜਿਨਵੇਂ ਪਰਸੈਂਟ ਮਤਲਬ ਬਹੁਤ ਵੱਡਾ ਅਮਾਉਂਟ ਹੈ। ਕੋਈ ਇੱਕ ਅੱਧਾ ਪਰਸੈਂਟ ਹੋਊਗਾ ਕਿ ਮੈਂ ਕਿਤੇ ਗਿਆ ਤੇ ਕੁਝ ਖਰੀਦ ਲਿਆ, ਪਰ ਮੈਨੂੰ ਜਿਹੜੀ ਚੀਜ਼ ਇੰਟਰਸਟਿੰਗ ਲੱਗਦੀ ਆ ਕਿ ਕਿਤੋਂ ਕੋਈ ਜੈਕਟ ਆਈ ਹੈ, ਕਿਤੋਂ ਕੋਈ ਸ਼ਰਟ ਆਈ ਹੈ, ਕਿਤੋਂ ਕੋਈ ਪੈਂਟ ਆਈ ਹੈ, ਕਿਤੋਂ ਸ਼ੂ ਆਇਆ, ਤੇ ਉਹਨਾਂ ਨੂੰ ਇੱਕ ਪੇਂਟਿੰਗ ਦੀ ਤਰ੍ਹਾਂ ਬਣਾਉਣਾ ਉਹਨਾਂ ਦੇ ਰੰਗਾਂ ਨੂੰ, ਇਹ ਮੈਨੂੰ ਚੰਗਾ ਲੱਗਦਾ। ਮਤਲਬ ਇਹ ਮੇਰੇ ਸ਼ੌਕ ਦੇ ਵਿੱਚ ਸ਼ਾਮਿਲ ਹੈ। ਸੋ ਮੇਰਾ ਓਨਾ ਕੁ ਕੰਮ ਆ ਉਹਨੂੰ ਕਿਸ ਤਰੀਕੇ ਦੇ ਨਾਲ ਉਹਦਾ ਬਿਹੇਵੀਅਰ ਬਣਾਉਣਾ। ਸਭ ਤੋਂ ਵੱਡੀ ਗੱਲ ਪਤਾ ਕੀ ਜੀ, ਸੋਹਣੇ ਕੱਪੜੇ ਪਾਉਣਾ ਕੋਈ ਵੱਡੀ ਗੱਲ ਨਹੀਂ ਹੁੰਦੀ, ਅਪਰੋਪਰੀਏਟ ਕੱਪੜੇ ਪਾਉਣਾ ਮੇਰੇ ਖਿਆਲ 'ਚ ਜ਼ਿਆਦਾ ਵੱਡੀ ਗੱਲ ਹੁੰਦੀ ਹੈ। ਦੂਸਰਾ ਇਹ ਹੈ ਕਿ ਫੈਸ਼ਨ ਸੈਂਸ ਹੋਣਾ ਤੇ ਡਰੈਸਿੰਗ ਸੈਂਸ ਹੋਣਾ, ਇਹਦੇ 'ਚ ਵੀ ਫਰਕ ਹੈ। ਫੈਸ਼ਨ ਹੁੰਦਾ ਕਿ ਤੁਸੀਂ ਕੰਟੈਂਪਰੇਰੀ ਵਾਲਾ ਜਿਹੜਾ ਫੈਸ਼ਨ ਚੱਲਦਾ ਤੁਸੀਂ ਉਹ ਕਰ ਰਹੇ ਹੋ। ਡਰੈਸਿੰਗ ਸੈਂਸ ਹੁੰਦੀ ਹੈ ਕਿ ਤੁਹਾਨੂੰ ਜੋ ਫੱਬਦਾ ਤੁਸੀਂ ਉਹ ਕਰ ਰਹੇ ਹੋ। ਸੋ ਇਹ ਨਿੱਕੀਆਂ ਨਿੱਕੀਆਂ ਮੈਨੂੰ ਲੱਗਦਾ ਗੱਲਾਂ ਹੈਗੀਆਂ। ਸੋ ਮੇਰੇ ਤਾਂ ਤੁਸੀਂ ਮੰਨਣਾ ਨਹੀਂ, ਚੌਦਾਂ ਚੌਦਾਂ ਸਾਲ ਪੁਰਾਣੀ ਜੈਕਟ ਵੀ ਮੈਂ ਪਾ ਲੈਂਦਾ ਜੇ ਮੈਨੂੰ ਲੱਗਦਾ ਕਿ ਇਸ ਓਕੇਜ਼ਨ ਤੇ ਇਹ ਹੀ ਹੋਣੀ ਚਾਹੀਦੀ। So this is how I choose my clothes.
Sir, ਸਕੂਲਾਂ ਦੀ ਗੱਲ ਕੀਤੀ ਜਾਵੇ।
ਪਤਾ ਫਿਲਮ ਦਾ ਮੇਜਰ ਪਲਾਟ ਹੀ ਇਹ ਹੈ ਕਿ ਜਿੱਥੇ ਜਿੱਥੇ ਵੀ ਫੈਸਿਲਿਟੀਜ਼ ਦੀ ਕਮੀ ਆ, ਇਨਫਰਾਸਟ੍ਰਕਚਰ ਦੀ ਕਮੀ ਆ। ਹਾਲਾਂਕਿ ਅਸੀਂ ਇੱਕ ਬਹੁਤ ਹੀ ਮੈਟਰੋਪੋਲੀਟਨ ਸ਼ਹਿਰ, ਮਤਲਬ ਪਟਿਆਲਾ ਵੀ ਬਹੁਤ ਵੱਡਾ ਸ਼ਹਿਰ ਹੈ, ਅਸੀਂ ਚੰਡੀਗੜ੍ਹ ਮੋਹਾਲੀ ਰਹਿੰਦੇ ਹਾਂ, ਬਹੁਤ ਸੋਹਣੇ ਸੋਹਣੇ ਵੱਡੇ ਵੱਡੇ ਸਕੂਲ ਆ, ਉਹਦੇ 'ਚ ਕੋਈ ਗਲਤ ਨਹੀਂ ਹੈਗਾ। ਮੈਂ ਕਹਿੰਦਾ ਜਿਹੜੇ ਬੱਚੇ ਉੱਥੇ ਪੜ੍ਹਦੇ ਉਹਨਾਂ ਦਾ ਕੋਈ ਕਸੂਰ ਨਹੀਂ ਕਿ ਜਿਹੜੇ ਬੱਚਿਆਂ ਨੂੰ ਫੈਸਿਲਿਟੀ ਪਿੰਡਾਂ 'ਚ ਨਹੀਂ ਮਿਲਦੀ, ਉਹਦੇ 'ਚ ਉਹਨਾਂ ਦਾ ਦੋਸ਼ ਕੋਈ ਨਹੀਂ। ਬਸ ਮੇਰਾ ਇਹ ਕਹਿਣ ਦਾ ਮਤਲਬ ਸੀਗਾ ਕਿ ਜਿਹੜੇ ਉਹੋ ਜਿਹੇ ਸਕੂਲ ਹੈ ਡਿਪਰਾਈਵਡ ਥੋੜ੍ਹੇ ਜਿਹੇ ਫੈਸਿਲਿਟੀਜ਼ ਤੋਂ, ਉੱਥੇ ਇਹ ਗੱਲ ਸਾਨੂੰ ਮੰਨ ਲੈਣੀ ਚਾਹੀਦੀ ਹੈ ਕਿ ਇਹ ਬਜਟਸ ਇੰਨੇ ਨਹੀਂ ਹੋ ਸਕਦੇ, ਕਿਉਂਕਿ ਗਵਰਨਮੈਂਟ ਨੇ ਬਹੁਤ ਹੀ ਕੈਲਕੂਲੇਟ ਕਰਕੇ ਡਿਵੀਜ਼ਨ ਕਰਨੀ ਹੁੰਦੀ ਹੈ। ਉੱਥੇ ਜਿਹੜੇ ਟੀਚਰਸ ਨੇ ਜੇਕਰ ਉਹ ਕ੍ਰੀਏਟਿਵ ਹੋਣਗੇ ਤੇ ਮੈਨੂੰ ਲੱਗਦਾ ਛੋਟੀਆਂ ਛੋਟੀਆਂ ਚੀਜ਼ਾਂ ਤੋਂ ਚੀਜ਼ਾਂ ਸਿਰਜ ਲੈਣਗੇ, ਮਤਲਬ ਬਹੁਤ ਛੋਟੇ ਫਾਈਨੈਂਸਸ ਦੇ ਨਾਲ ਵੱਡੀਆਂ ਚੀਜ਼ਾਂ ਸਿਰਜੀਆਂ ਜਾ ਸਕਦੀਆਂ। ਜਿਵੇਂ ਤੁਸੀਂ ਦੇਖਿਆ ਹੋਣਾ ਕਿ ਮੈਡਮ ਹੁਣਾਂ ਦਾ ਇੱਕ ਉਹਦੇ 'ਚ ਅਸੀਂ ਇੱਕ ਸਕੂਲ ਜਾਂਦੇ ਹਾਂ ਵੱਡਾ ਦੇਖਣ, ਤੁਸੀਂ ਉਹਦੇ 'ਚ ਦੇਖਿਆ ਇਹ ਕਹਿੰਦੇ ਯਾਰ ਕਿੰਨੀਆਂ ਫੈਸਿਲਿਟੀਜ਼ ਨੇ ਇੱਥੇ, ਸਾਡਾ ਸਕੂਲ ਵੀ ਇੱਦਾਂ ਦਾ ਹੋ ਸਕਦਾ।
ਹਾਂ, ਉਹੀ
ਮੈਂ ਕਿਹਾ ਫੈਸਿਲਿਟੀਜ਼ ਹੀ ਕਾਫੀ ਨਹੀਂ ਹੁੰਦੀਆਂ, ਪਹਿਲੀ ਗੱਲ ਤਾਂ ਇਹ। ਦੂਸਰਾ ਉਹ ਕਹਿੰਦਾ ਕਿ ਅਸੀਂ ਤਾਂ ਕੁਛ ਇਹੋ ਜਿਹਾ ਸਿਰਜਾਂਗੇ ਜਿਹੜਾ ਬੱਚੇ ਸਕੂਲ ਤੋਂ ਬਾਹਰ ਵੀ ਸਿੱਖਦੇ ਰਹਿਣ, ਉਹਨਾਂ ਦਾ ਮੈਂਟਲ ਜਿਹੜੀ ਫਿਲਾਸਫੀ ਆ ਜੇ ਉਹ ਡਿਵੈਲਪ ਕਰ ਦੋਗੇ। ਫਰਜ਼ ਕਰੋ ਆਹ ਸਕੂਲ ਦੀ ਬਾਉਂਡਰੀ ਆ, ਇਸ ਕੰਧ ਤੋਂ ਬਾਹਰ ਸਕੂਲ ਖਤਮ ਹੋ ਗਿਆ, ਸੜਕ ਤੇ ਆਵਾਮ ਆਮ ਸ਼ੁਰੂ ਹੋ ਗਈ। ਦਰਵਾਜ਼ਾ ਟੱਪ ਕੇ ਜੇਕਰ ਬੱਚੇ ਦਾ ਕੌਨਫੀਡੈਂਸ ਓਨਾ ਹੀ ਆ ਜਿੰਨਾ ਇੱਕ ਫੇਵਰੇਟ ਟੀਚਰ ਦੀ ਕਲਾਸ 'ਚ ਹੁੰਦਾ, ਉਹ ਉੱਦਾਂ ਹੀ ਬਿਹੇਵ ਕਰਦਾ ਜਿੱਥੇ ਜਿੱਥੇ ਹੋਣਾ ਚਾਹੀਦਾ। ਇਹ ਜ਼ਿੰਦਗੀ ਲਈ ਜ਼ਿਆਦਾ ਜ਼ਰੂਰੀ ਹੈ ਪੜ੍ਹਾਈ ਕਰਕੇ ਨੰਬਰ ਲੈਣ ਤੋਂ।
ਮੇਰਾ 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 ਇਹ ਉਸਤਾਦ ਜੀ ਸਵਾਲ ਸੀ, ਜਿਸ ਤਰ੍ਹਾਂ ਮੈਂ ਪਹਿਲਾਂ ਹੀ ਜ਼ਿਕਰ ਕੀਤਾ ਵੀ ਜਾਂ ਸਰ- ਸਰਕਾਰੀ ਸਕੂਲਾਂ ਦੇ ਵਿੱਚ ਹੋ ਰਹੀ ਆ।
ਮੈਨੂੰ ਲੱਗਦਾ ਹੈ ਥੋੜ੍ਹੀ ਬਹੁਤ, ਕਿਉਂਕਿ ਮੇਰੇ ਬੜੇ ਅਜ਼ੀਜ਼ ਦੋਸਤ ਹੈ ਵਿਕਾਸ ਦਿਵਿਆ ਕੀਰਤੀ, ਤੁਸੀਂ ਤਾਂ ਮੀਡੀਆ 'ਚੋਂ ਤੁਸੀਂ ਜ਼ਰੂਰ ਜਾਣਦੇ ਹੋਵੋਗੇ, ਉਹ ਇੱਕ ਬਹੁਤ ਵੱਡੇ ਐਜੂਕੇਸ਼ਨਲਿਸਟ ਨੇ ਇਸ ਕੰਟਰੀ ਦੇ। ਇਸ ਫਿਲਮ ਦੇ ਕਲਾਈਮੈਕਸ ਦੇ ਵਿੱਚ ਉਹਨਾਂ ਦਾ ਇੱਕ ਮੋਨੋਲੋਗ ਹੈ, ਇਸ ਫਿਲਮ ਦੇ ਵਿੱਚ ਉਹਨਾਂ ਦਾ ਯਾਨੀ ਕੈਰੈਕਟਰ ਹੈ। ਮੈਂ ਬੜਾ ਫਖਰ ਕਰਦਾ ਇਸ ਗੱਲ ਦਾ ਕਿ ਉਹਨਾਂ ਨੇ ਟਵੈਲਥ ਫੇਲ ਵਰਗੀ ਫਿਲਮ ਲਿਖੀ, ਉਹਦਾ ਸਕਰੀਨ ਪਲੇ ਲਿਖਿਆ, ਉਹਦੇ 'ਚ ਐਕਟ ਵੀ ਕੀਤਾ। ਸਾਡੀ ਫਿਲਮ 'ਚ ਉਹ ਰਾਜ਼ੀ ਹੋਏ ਆਉਣ ਦੇ ਲਈ। ਸਾਡੀ ਡਿਸਕਸ਼ਨ ਚੱਲਦੀ ਸੀ, ਉਹਨਾਂ ਉਹਨਾਂ ਦੇ ਇੱਕ ਮਾਈਂਡ ਦੇ ਵਿੱਚ ਹੈਗੀ ਕਿ ਉਹ ਇੱਕ ਯੂਨੀਵਰਸਿਟੀ ਬਣਾਉਣਾ ਚਾਹੁੰਦੇ ਆ, ਜਿਹੋ ਜਿਹੀ ਟੈਕਨੋਲੋਜੀ ਜਾਂ ਜਿਹੋ ਜਿਹਾ ਮੈਥਡ ਉਹ ਸੋਚਦੇ ਆ ਕਿ ਐਜੂਕੇਸ਼ਨ ਦਾ ਹੋਣਾ ਚਾਹੀਦਾ। ਔਰ ਮੇਰੇ ਵੀ ਕੋਇਨਸੀਡੈਂਟਲੀ ਜਿੱਦਾਂ ਮੇਰੇ ਤੇ ਸਿਮੀ 'ਚ ਕਈ ਚੀਜ਼ਾਂ ਸਾਂਝੀਆਂ ਆ, ਅਸੀਂ ਇੱਕੋ ਜਿਹਾ ਸੋਚ ਲੈਂਦੇ ਆ, ਤੇ ਸ- ਮੈਨੂੰ ਵੀ ਲੱਗਦਾ ਸੀਗਾ ਕਿ ਜਿਹੜੀ ਐਜੂਕੇਸ਼ਨ, ਜਿੱਦਾਂ ਇਹ ਬੱਚੇ ਸਾਡੇ ਖੜੇ ਆ, ਫਰਜ਼ ਕਰੋ ਮੈਥ ਦਾ ਪੇਪਰ ਹੈ, ਇੰਗਲਿਸ਼ ਦਾ ਪੇਪਰ ਹੈ, ਟੀਚਰ ਨੇ ਪੜ੍ਹਾਇਆ ਕਿ ਆਹ ਆਹ ਯਾਦ ਕਰ ਲਓ, ਉਹ ਉਹ ਸਵਾਲ ਆ ਗਏ, ਹੰਡਰਡ ਪਰਸੈਂਟ ਨੰਬਰ ਆ ਗਏ, ਪਾਸ ਹੋ ਗਏ। ਪਰ ਜ਼ਿੰਦਗੀ ਦਾ ਜਦੋਂ ਪੇਪਰ ਆਉਣਾ, ਜਿੱਦਾਂ ਫਰਜ਼ ਕਰੋ ਇਹ ਹਾਲੇ ਛੋਟੇ ਆ, ਇਹਨਾਂ ਦੀ ਸ਼ਾਦੀ ਹੋਣੀ ਆ ਜਾਂ ਕੋਈ ਗਰਲਫ੍ਰੈਂਡ ਮਿਲਣੀ ਆ, ਜੇ ਇਹਨਾਂ ਨੂੰ ਪਤਾ ਕਿ ਮੁਹੱਬਤ ਦੀ ਕੀ ਅਹਿਮੀਅਤ ਹੈ, ਮਾਪਿਆਂ ਦੀ ਕੀ ਅਹਿਮੀਅਤ ਹੈ, ਬੱਚਿਆਂ ਦੀ ਕੀ ਅਹਿਮੀਅਤ ਹੈ, ਸੋਸਾਇਟਲ ਜਿਹੜਾ ਸਾਡਾ ਬਿਹੇਵੀਅਰ ਹੈ ਉਹ ਕੀ ਹੁੰਦਾ ਹੈ, ਇਹ ਸਾਰੀਆਂ ਚੀਜ਼ਾਂ ਹੀ ਮੈਥਡੋਲੋਜੀ 'ਚ ਹੋਣੀਆਂ ਚਾਹੀਦੀਆਂ ਸਕੂਲਿੰਗ ਦੇ ਵਿੱਚ, ਨਾ ਕਿ ਸਿਰਫ ਅੱਛਾ ਬੀਟਾ ਡੀਟਾ ਯਾਦ ਕਰ ਲਿਆ, ਇੱਕ ਪੋਇਮ ਯਾਦ ਕਰ ਲਈ, ਇੱਕ ਐਨਾਲਿਸਿਸ ਯਾਦ ਕਰ ਲਿਆ, ਪੇਪਰ ਦੇਤਾ, ਪਾਸ ਹੋ ਗਏ, ਨੌਕਰੀ ਲੱਗ ਗਈ। ਠੀਕ ਹੈ, ਉਹ ਇੱਕ ਸੁਖਾਲੀ ਜ਼ਿੰਦਗੀ ਹੋ ਸਕਦੀ ਹੈ, ਪਰ ਸੋਹਣੀ ਜ਼ਿੰਦਗੀ ਦੇ ਲਈ ਉਹ ਸਾਰੀਆਂ ਬਾਕੀ ਚੀਜ਼ਾਂ ਵੀ ਸਿੱਖਣੀਆਂ ਪੈਣਗੀਆਂ।
ਸਤਿ ਸ਼੍ਰੀ ਅਕਾਲ ਸਾਰੀ ਟੀਮ ਨੂੰ। ਸਤਿ ਸ਼੍ਰੀ ਅਕਾਲ ਸਾਰੀ ਟੀਮ ਨੂੰ।
ਜ਼ਿਆਦਾ ਕੁਝ ਵੀ ਤਾਂ ਵੈਸੇ ਸੌਰੀ, ਗੱਲ ਕਰ ਹੋਗੀ, ਤੁਸੀਂ ਹਾਲੇ ਲਿਖਿਓ ਨਾ ਕਿਤੇ ਜੀ। ਸੋ ਇਸ ਕਰਕੇ ਮੈਂ I do propose myself for this, ਮਤਲਬ ਕਿ ਇਹ ਮੇਰੀ ਸ- ਸੱਚੀ ਮੇਰੀ ਮੁਹੱਬਤ ਹੈ।
ਅੱਛਾ, ਤੁਸੀਂ ਗੱਲ ਕੀਤੀ ਹੈ ਵੀ ਮੇਰੀ ਜਿਹੜੀ ਮੁਹੱਬਤ ਹੈ ਉਹ ਵਿਰਾਸਤੀ ਚੀਜ਼ਾਂ ਦੇ ਨਾਲ ਹੈ।
ਹਾਂਜੀ।
ਪੰਜਾਬ ਸਰਕਾਰ ਦੀ ਗੱਲ ਕੀਤੀ ਜਾਵੇ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਜਿਹੜੇ ਨੇ ਉਹ ਤੁਹਾਡੀ ਲਾਈਨ ਦੇ ਵਿੱਚੋਂ, ਅਗਲਾ ਪੰਜਾਬ ਬਣ ਜਾਊਗਾ।
ਨਹੀਂ ਨਹੀਂ ਨਹੀਂ, ਵੀ ਆਲ, ਮੈਂ ਤਾਂ ਤੁਹਾਨੂੰ ਕਹੀ ਜਾਂਦਾ, ਮਤਲਬ ਉਸ hundred percent I propose, I, Doctor Satinder Sartaaj, propose myself for the heritage building of Punjab, being the representative, being an ambassador, whatever you say.
ਤੇ ਤੁਸੀਂ ਮੀਡੀਆ ਦੇ ਸਾਹਮਣੇ ਇੱਕ ਵਾਰ ਜ਼ਿਕਰ ਕਰ ਦਿਓ।
ਠੀਕ ਹੈ, ਆਫੀਸ਼ੀਅਲ ਸਟੇਟਮੈਂਟ।
ਸਤਿ ਸ਼੍ਰੀ ਅਕਾਲ ਸਾਰੀ ਸਤਿ ਸ਼੍ਰੀ ਅਕਾਲ ਸਾਰੀ ਟੀਮ ਨੂੰ।
ਸਤਿ ਸ਼੍ਰੀ ਅਕਾਲ ਜੀ।
ਕਿਵੇਂ ਹੋ ਡਾਕਟਰ ਸਾਹਿਬ, ਠੀਕ ਹੋ?
ਬਹੁਤ ਵਧੀਆ, ਤੁਸੀਂ ਸੁਣਾਓ?
ਰਾਈਟ, ਸਿਮੀ ਜੀ ਨੂੰ ਮੈਂ ਕੁਝ ਪੁੱਛਣਾ ਚਾਹੁੰਦਾ ਸੀ। ਸਿਮੀ ਜੀ, ਕਿਵੇਂ ਹੋ ਤੁਸੀਂ?
ਜੀ, ਬਹੁਤ ਵਧੀਆ।
ਰਾਈਟ, ਸੋ ਡਾਕਟਰ ਸਾਹਿਬ ਦੀ ਇੱਕ ਫਿਲਮ ਆਈ ਸੀ ਇੱਕੋ ਮਿੱਕ, ਉਹਦੇ ਵਿੱਚ ਅਦਿੱਤੀ ਜੀ ਸੀਗੇ।
ਜੀ। ਜੀ।
ਤੇ ਜਦੋਂ ਫਿਲਮ ਰਿਲੀਜ਼ ਹੋਈ ਸੀ, ਆਪਾਂ ਬਹੁਤ ਸਾਰੀਆਂ ਗੱਲਾਂ ਉਹਨਾਂ ਨਾਲ ਕੀਤੀਆਂ ਸੀਗੀਆਂ।
ਅਹ ਮੈਨੂੰ ਕੰਮ ਕਰਕੇ ਬਹੁਤ ਵਧੀਆ ਲੱਗਿਆ ਸਰ ਨਾਲ।
ਹਾਂ, ਮਤਲਬ ਜਿਸ ਮੰਚ 'ਤੇ ਅਸੀਂ ਬਹਿੰਦੇ ਆ, ਉਹਦਾ ਬਹੁਤ ਅਸਰ ਰਹਿੰਦਾ ਹੈ ਔਰ ਬਹੁਤ ਟਾਈਮ ਤੱਕ ਰਹਿੰਦਾ ਹੈ।
ਅਹ ਆਪਾਂ ਕਾਫੀ ਸਿਮਿਲਰ ਆ, ਸਿਮਿਲਰ ਆ, ਮਤਲਬ ਬੇਸਿਕ ਲੈਵਲ ਤੇ। ਚੇਂਜਸ ਉਦੋਂ ਆਉਂਦੇ ਨੇ ਇਨਸਾਨ 'ਚ ਜੇ ਮੈਂ ਬਹੁਤ ਵੱਖ ਹੁੰਦੀ ਤਾਂ ਮੈਨੂੰ ਇਦਾਂ ਲੱਗਦਾ। ਅਬ ਮੈਨੂੰ ਇਦਾਂ ਲੱਗਦਾ ਕਿ ਨਹੀਂ, ਮਤਲਬ ਠੀਕ ਆ, ਜੋ ਜੋ ਸਰ ਜਿਸ ਚੀਜ਼ ਦੇ 'ਚ ਬਿਲੀਵ ਕਰਦੇ ਨੇ, ਮੇਰੇ ਬਿਲੀਫ ਸੇਮ ਨੇ, ਜਿਹੋ ਜਿਹੇ ਸਰ ਨੂੰ ਲਾਈਕਿੰਗਸ ਨੇ, ਮੇਰੀ ਲਾਈਕਿੰਗ ਸੇਮ ਨੇ। ਸੋ ਮੈਨੂੰ ਤਾਂ ਆੜੀ ਮਿਲ ਗਿਆ ਮਤਲਬ।
ਕਿਆ
ਇੱਕ ਮੈਡਮ ਸਵਾਲ ਆ,
<laughs>
ਸਰਤਾਜ ਸਾਹਿਬ ਨਾਲ ਬਹਿ ਕੇ ਥੋੜਾ ਜਿਹਾ ਲਾਲਚ ਵੀ ਆਉਂਦਾ ਨਾ ਮਨ ਦੇ ਵਿੱਚ ਵੀ ਯਾਰ ਥੋੜਾ ਜਿਹਾ ਹੋਰ ਬੈਠੇ ਰਹੀਏ ਜਾਂ ਇੱਕ
ਕਹਿੰਦੇ ਸਰਤਾਜ ਜੀ ਨਾ,
ਯਾ, ਇਹ ਹਾਂਜੀ, ਇਹ ਬਿਲਕੁਲ ਹੁੰਦਾ, ਇਹ ਬਿਲਕੁਲ ਸਹੀ ਗੱਲ ਆ।
ਫਿਲਮ ਹੋਰ ਕਰ ਲਈਏ, ਹੈਨਾ?
ਔਰ ਮੈਂ ਹਰ ਇੰਟਰਵਿਊ 'ਚ ਕਹਿੰਦੀ ਵੀ ਆ, ਜਦੋਂ ਸਰ ਬੋਲਣਾ ਸ਼ੁਰੂ ਕਰਦੇ ਨੇ, ਮੈਨੂੰ ਮੈਂ ਆਰਟਿਸਟ ਨਹੀਂ ਰਹਿੰਦੀ ਉਦੋਂ, ਉਦੋਂ ਮੈਂ ਵੀ ਆਡੀਅੰਸ ਦਾ ਪਾਰਟ ਆ ਤੇ ਮੇਰਾ ਮੇਰਾ ਜੀ ਕਰਦਾ ਹੁੰਦਾ ਵੀ ਸਰ ਬੋਲੀ ਜਾਣ, ਵੀ
ਜੀ।
ਇੱਕ ਮੈਡਮ
ਕੋਈ ਵੀ ਲੋਕ ਟੌਪਿਕ ਛੇੜੀ ਜਾਣ, ਤੇ ਸਰ ਉਹਦੇ ਤੇ ਬੋਲੀ ਜਾਣ, ਕਿਉਂਕਿ ਉਹਨਾਂ ਦੀ ਨੌਲੇਜ ਇੰਨੀ, ਇੱਕ ਮਿੰਟ, ਸੌਰੀ।
ਇੱਕ ਮੈਡਮ ਇੱਕ ਮੈਡਮ ਮੇਰਾ ਸਵਾਲ ਹੈ, ਕਿਉਂਕਿ ਸਰਤਾਜ ਜੀ ਨਾ ਸਭ ਤੋਂ ਪਹਿਲਾਂ ਕੋਈ ਵੀ ਗੱਲ ਸ਼ੁਰੂ ਕਰਦੇ ਨੇ, ਕਿਉਂਕਿ ਇਹਨਾਂ ਦੇ ਸ਼ੇਅਰ ਬੜੇ ਨੇ, ਕਿਉਂਕਿ ਇਹਨਾਂ ਸ਼ੇਅਰ ਦੇ ਮਾਹਿਰ ਨੇ, ਕਿਉਂਕਿ ਹਰ ਇੱਕ ਦੇ ਇੰਸਟਾਗ੍ਰਾਮ ਤੇ ਫੇਸਬੁੱਕ ਤੇ ਸ਼ੇਅਰ ਸਭ ਤੋਂ ਵੱਧ ਚੱਲਦੇ ਨੇ।
ਜੀ। ਜੀ। ਜੀ ਜੀ ਜੀ।
ਜਦੋਂ ਫਿਲਮ ਦੀ ਸ਼ੂਟਿੰਗ ਹੋ ਰਹੀ ਹੈ, ਫਿਰ ਸਟਾਰਟਿੰਗ ਸ਼ੇਅਰ ਤੋਂ ਹੁੰਦੀ ਤੁਹਾਨੂੰ।
ਪਰ ਮੈਂ ਸੁਣਿਆ ਸਰ ਤੋਂ ਬਹੁਤ ਆ, ਸਰ ਦੀ ਪੋਇਟਰੀ ਮੈਂ ਬਹੁਤ ਸੁਣੀ ਆ, ਮਤਲਬ YouTube ਤੇ ਵੀ ਜੋ ਸਰ ਪਾਉਂਦੇ ਨੇ ਉਹ ਵੀ ਸੁਣਿਆ।
ਫਿਰ ਇੱਕ ਦੋ ਲਾਈਨਾਂ ਇਹਨਾਂ ਦੀਆਂ ਮੈਨੂੰ ਸੁਣਾ ਦਿਓ ਸ਼ੇਅਰ।
ਨਹੀਂ, ਮੈਨੂੰ ਤਾਂ ਜੀ
ਚਲੋ ਚਲੋ ਠੀਕ
ਤੁਸੀਂ ਕੋ ਐਕਟਰ ਨੂੰ ਇਦਾਂ ਐਮਬੈਰਸ ਨਾ ਕਰੋ ਪਲੀਜ਼। ਤੁਸੀਂ ਸ਼ੇਅਰ ਜਿਹੜੇ ਸੁਣ
ਬੋਲਣ ਲੱਗ ਗਏ ਨੇ, ਬਟ ਡੈਫੀਨਿਟਲੀ ਜਦੋਂ ਸਰ ਬੋਲਣਾ ਸ਼ੁਰੂ ਕਰਦੇ ਨੇ, ਇਹਨਾਂ ਦੀ ਨੌਲੇਜ ਇੰਨੀ ਵਾਸਟ ਹੈ ਕਿ ਇਨਸਾਨ ਨੂੰ ਇਦਾਂ ਲੱਗਦਾ ਵੀ ਬਸ ਬੈਠ ਕੇ ਸੁਣੀ ਜਾਓ।
ਚਲੋ।
ਹਜੇ ਵੀ ਜਦੋਂ ਸਰ ਬੋਲ ਰਹੇ ਸੀ, ਮੈਂ ਸੀ ਕਿ ਬਸ ਸਰ, ਓਕੇ, ਗੁੱਡ, ਬੋਲੋ ਤੁਸੀਂ, ਬੋਲੋ ਤੇ ਅਸੀਂ ਸੁਣੀਏ।
ਸਟੱਡੀ ਮੈਂ ਸਰ ਬਹੁਤ ਸੁਣਦਾ, ਸਟੱਡੀ ਬਹੁਤ ਹੈ ਤੁਹਾਡੀ ਨਾ, ਬਹੁਤ ਮੈਂ ਸੁਣਿਆ ਤੁਹਾਡੀ ਇੰਟਰਵਿਊ, ਮੈਂ ਸੁਣਦਾ ਰਹਿਣਾ, ਤੁਹਾਡੀ ਸਟੱਡੀ ਬਹੁਤ ਜ਼ਿਆਦਾ ਵਧੀਆ।
ਯਾ ਯਾ
ਮੈਂ ਮੇਰੇ ਤਕਰੀਬਨ ਫੋਨ ਦੇ ਵਿੱਚ ਤੁਹਾਡੇ ਹੀ ਨੇ ਸਾਰਾ ਕੁਝ।
ਨਹੀਂ, ਡਾਕਟਰ ਇਦਾਂ ਹੀ ਨਹੀਂ ਲੱਗ ਜਾਂਦਾ ਨਾ ਨਾਲ ਅੱਗੇ।
ਕਿਆ ਸੋ ਮੇਰਾ ਸਵਾਲ ਸੀਮਾ ਕੌਸ਼ਲ।
ਮੈਨੂੰ ਜਿੰਨਾ ਕੁ ਸਮਾਂ ਮਿਲਿਆ ਇਸ ਫਿਲਮ ਦੇ ਵਿੱਚ ਤਾਂ ਮੈਨੂੰ ਬਹੁਤ ਵ- ਵਧੀਆ ਲੱਗਿਆ। ਅ, ਸਭ ਤੋਂ ਵੱਡੀ ਗੱਲ ਮੈਨੂੰ ਇਹ ਹੈ ਕਿ ਜਿੱਦਾਂ ਸਾਰੀ ਆਡੀਅੰਸ ਸਰਤਾਜ ਦੀ ਫੈਨ ਹੈ, ਤਾਂ ਮੈਂ ਤਾਂ ਮੈਨੂੰ ਲੱਗਦਾ ਨੰਬਰ ਵਨ ਫੈਨ ਹਾਂ। ਤੇ ਮੈਨੂੰ ਖੁਸ਼ੀ ਇਹ ਹੋਈ ਕਿ ਮੈਂ ਸਰਤਾਜ ਜੀ ਦੀ ਮਦਰ ਦਾ ਰੋਲ ਪਲੇ ਕੀਤਾ ਹੈ ਤੇ ਇਹ ਮੇਰੇ ਲਈ ਫਖਰ ਮਹਿਸੂਸ ਹੋ ਰਿਹਾ। ਸਿੰਮੀ ਨਾਲ ਮੈਂ ਪਹਿਲਾਂ ਕੰਮ ਕਰ ਚੁੱਕੀ ਹਾਂ। ਸਿੰਮੀ ਨਾਲ ਅਸੀਂ ਰੱਬ ਦਾ ਰੇਡੀਓ ਕੀਤੀ ਸੀ, ਪਹਿਲੀ ਫਿਲਮ ਸੀ ਸਾਡੀ। ਉਦੋਂ ਤੋਂ ਮਤਲਬ ਇੱਕ ਐਵੇਂ ਲੱਗਿਆ ਹੀ ਨਹੀਂ ਕਿ ਸਿੰਮੀ ਅਹ ਮੈਨੂੰ ਹਮੇਸ਼ਾ ਆਪਣੀ ਬੇਟੀ ਹੀ ਲੱਗਦੀ ਹੁੰਦੀ ਹੈ, ਕਦੇ ਵੀ ਨਹੀਂ ਲੱਗਿਆ ਵੀ ਇਹ ਹੈ, ਪਿਆਰ ਵੀ ਬਹੁਤ ਕਰਦੀ ਹੈ। ਸੋ ਸਰਤਾਜ ਜੀ ਨੂੰ ਮਿਲ ਕੇ ਵੀ ਇੰਨਾ ਵਧੀਆ ਲੱਗਿਆ। ਪਹਿਲਾਂ ਮੈਨੂੰ ਇਹ ਲੱਗਦਾ ਹੁੰਦਾ ਸੀ ਵੀ ਇਹ ਬਿਲਕੁਲ ਕੁਝ ਵੀ ਨਹੀਂ ਬੋਲਦੇ, ਇਹ ਚੁੱਪਚਾਪ ਰਹਿੰਦੇ ਨੇ, ਇਹ ਕਿਸੇ ਨਾਲ ਗੱਲ ਨਹੀਂ ਕਰਦੇ, ਪਰ ਮੈਂ ਇਹਨਾਂ ਨੂੰ ਥੋੜ੍ਹੀਆਂ ਸ਼ਰਾਰਤਾਂ ਕਰਦੇ ਵੀ ਦੇਖਿਆ, ਮੈਨੂੰ ਬੜਾ ਵਧੀਆ ਲੱਗਿਆ। ਸੈੱਟ ਤੇ ਬਹੁਤ ਚੁਲਬੁਲੇ ਵੀ ਹੈ, ਜਿੱਦਾਂ ਇਹ ਸੰਜੀਦਾ ਨੇ ਉਨੇ ਹੀ ਚੁਲਬੁਲੇ ਵੀ ਹੈ। ਤੇ ਬਾਕੀ ਫਿਲਮ ਤੁਸੀਂ ਦੇਖੋਗੇ, ਬਹੁਤ ਕਮਾਲ ਦੀ ਫਿਲਮ ਹੈ ਕਿ ਇਹ ਫਿਲਮ ਦੇ ਵਿੱਚ ਨਾ ਇੱਕ ਤੁਸੀਂ ਹਟ ਕੇ ਦੇਖੋਗੇ ਕਿ ਜੋ ਚੀਜ਼ਾਂ ਹੋਣੀਆਂ ਚਾਹੀਦੀਆਂ ਨੇ। ਮੈਨੂੰ ਲੱਗਦਾ ਹੈ ਫਿਲਮ ਤੋਂ ਬਾਅਦ ਬਹੁਤ ਸਾਰੀਆਂ ਚੀਜ਼ਾਂ ਨੂੰ ਅਪਣਾਇਆ ਜਾਊਗਾ।
ਇੱਕ ਮੈਡਮ ਮੇਰਾ ਸਵਾਲ ਹੈ, ਜਦੋਂ ਨਾ ਇਦਾਂ ਦੀਆਂ ਫਿਲਮਾਂ ਆਉਂਦੀ ਜਾਂਦੀ ਹੈ ਕਿ ਤੁਹਾਨੂੰ ਲੱਗਦਾ ਨਹੀਂ ਇਹ ਸੈਂਸਰ ਬੋਰਡ ਵੱਲੋਂ ਸਹੀ ਨਹੀਂ ਹੈ ਕਿਤੇ ਕਿਤੇ ਨਾ ਕਿਤੇ?
ਸੋ ਮੈਂ ਮੈਂ ਚਾਹੂੰਗਾ ਵੀ ਆਪਾਂ ਆਪਣੀ।
ਚਲੋ ਆਪਣੀ ਫਿਲਮ ਬਾਰੇ ਦੱਸ ਦਿਓ, ਕੋਈ ਗੱਲ
ਅਸੀਂ ਆਪਾਂ ਇੱਕੋ ਹੀ ਗੱਲ ਕਰਾਂਗੇ ਕਿ ਜਦੋਂ ਬਹੁਤ ਸੋਹਣੇ ਸਬਜੈਕਟ ਆਉਂਦੇ ਨੇ, ਬਹੁਤ ਸੋਹਣੀਆਂ ਫਿਲਮਾਂ ਆਉਂਦੀਆਂ ਨੇ, ਅਸੀਂ ਆਡੀਅੰਸ ਨੂੰ ਬਸ ਇੱਕੋ ਅਪੀਲ ਕਰਦੇ ਹਾਂ ਕਿ ਉਹਨਾਂ ਫਿਲਮਾਂ ਨੂੰ ਨਾ ਦੇਖਣ ਦੀ ਕੋਸ਼ਿਸ਼ ਜ਼ਰੂਰ ਕਰੋ, ਕਿਉਂਕਿ ਜਦੋਂ ਸਿਨੇਮੇ 'ਚ ਆਉਂਦੇ ਨੇ, ਪੈਸਾ ਬੜਾ ਲੱਗਿਆ ਹੁੰਦਾ, ਅਸੀਂ ਵੀ ਕਹਿੰਦੇ ਹਾਂ ਪ੍ਰੋਡਿਊਸਰ ਦੇ ਪੈਸੇ ਪੂਰੇ ਹੋਣ, ਪਰ ਸਿਨੇਮੇ ਦੇ ਵਿੱਚ ਕੀ ਹੈ ਕਿ ਉਸ ਫਿਲਮ ਨੂੰ ਬਹੁਤ ਘੱਟ ਦੇਖਿਆ ਜਾਂਦਾ।
ਕੋਈ ਨਹੀਂ, ਦੱਸ ਦਿਓ।
ਫਿਰ ਜਦੋਂ ਓ ਟੀ ਟੀ ਪਲੇਟਫਾਰਮ 'ਤੇ ਆ ਜਾਂਦੀ ਹੈ ਤਾਂ ਸਾਨੂੰ ਘਰ ਘਰ ਹਮੇਸ਼ਾ ਇੰਨੇ ਇੰਨੇ ਫੋਨ ਆਉਂਦੇ ਨੇ, ਹਾਏ ਤੁਹਾਡੀ ਫਿਲਮ ਬਹੁਤ ਸੋਹਣੀ ਸੀ, ਉਹ ਤੁਹਾਡੀ ਫਿਲਮ ਬਹੁਤ ਸੋਹਣੀ ਸੀ। ਤਾਂ ਸਾਨੂੰ ਉਸ ਟਾਈਮ ਹੁੰਦਾ ਕਿ ਇੰਨੀ ਸੋਹਣੀ ਫਿਲਮ ਬਣੀ ਹੈ ਤੇ ਸਾਨੂੰ ਬਾਅਦ 'ਚ ਕਹਿ ਕੇ ਉੱਦਾਂ ਦੀਆਂ ਫਿਲਮਾਂ ਉਹ ਹੋਰ ਬਣਾਉਣਗੇ। ਫਿਰ ਨਹੀਂ ਤਾਂ ਇਹ ਹੁੰਦਾ ਕਿ ਜਦੋਂ ਫਿਲਮ ਬਣਾਈ ਜਾਂਦੀ ਹੈ, ਫਿਰ ਉਹ ਲੱਗਦਾ ਕਿ ਉਹ ਆਪਣੇ ਟੇਸਟ ਮੁਤਾਬਕ ਨਹੀਂ, ਉਹ ਫਿਰ ਆਡੀਅੰਸ ਦੇ ਟੇਸਟ ਮੁਤਾਬਕ ਵੀ ਆਡੀਅੰਸ ਕੀ ਪਸੰਦ ਕਰਦੀ ਹੈ, ਫਿਰ ਉੱਦਾਂ ਦੀ ਚੀਜ਼ ਪਰੋਸੀ ਜਾਂਦੀ ਹੈ। ਤਾਂ ਹੁਣ ਜਿੱਦਾਂ ਹੁਸ਼ਿਆਰ ਸਿੰਘ ਹੈ, ਬਹੁਤ ਵਧੀਆ ਫਿਲਮ ਹੈ। ਮੈਨੂੰ ਨਹੀਂ ਲੱਗਦਾ ਕਿ ਮੈਂ ਮੈਂ ਤਾਂ ਇਹੀ ਕਹੂੰਗੀ ਕਿ ਬੱਚਾ ਬੱਚਾ ਦੇਖ ਕੇ ਆਏ, ਪਰ ਜੇ ਕਿਤੇ ਨਹੀਂ ਜਾਂਦੇ ਤਾਂ ਸਾਨੂੰ ਇਹ ਅਫਸੋਸ ਰਹੂਗਾ ਕਿ ਜੇ ਤੁਸੀਂ ਇਹੋ ਜਿਹੀਆਂ ਫਿਲਮਾਂ ਨੂੰ ਨਹੀਂ ਦੇਖਿਆ ਤਾਂ ਫਿਰ ਨੈਕਸਟ ਬੰਦਾ ਚੁੱਪ ਕਰ ਜਾਂਦਾ। ਸੋ ਅਸੀਂ ਚੁੱਪ ਨਹੀਂ ਕਰਾਉਣਾ। ਓਮ ਜੀ ਗਰੁੱਪ ਨੇ ਖੜੇ ਹੈ, ਇਹਨਾਂ ਨੇ ਪਤਾ ਨਹੀਂ ਕਿੱਥੇ ਤੱਕ ਲੈ ਕੇ ਜਾਣਾ। ਇਹਨਾਂ ਦੀ ਅਸੀਂ ਮਤਲਬ ਇਹਨਾਂ ਨੂੰ ਮੈਂ ਤਾਂ ਕਾਂਗਰੈਟਸ ਬੋਲਦੀ ਹਾਂ ਔਰ ਇਹਨਾਂ ਦਾ ਹੌਸਲਾ ਹੈ, ਇੰਨੇ ਸੋਹਣੇ ਸਬਜੈਕਟ ਨੂੰ ਹੱਥ ਪਾਇਆ ਤੇ ਪਰ ਇਹੋ ਜਿਹੇ ਸਬਜੈਕਟ ਇਹ ਬਣਾਉਂਦੇ ਰਹਿਣਗੇ। ਸਾਡਾ ਕੰਮ ਹੈ ਵਧੀਆ ਵਧੀਆ ਸਬਜੈਕਟ ਬਣਾਉਂਦੇ ਜਾਣਾ, ਪਰ ਆਡੀਅੰਸ ਦਾ ਕੰਮ ਹੈ ਸੋਹਣੇ ਸੋਹਣੇ ਸਬਜੈਕਟ ਦੇਖਣਾ। ਬਸ ਇੱਕ ਗੱਲ ਹੈ ਕਿ ਸੱਤ ਨੂੰ ਫਿਲਮ ਲੱਗ ਰਹੀ ਹੈ ਤੇ ਤੁਸੀਂ ਭਰ ਕੇ ਹੁੰਗਾਰਾ ਦੇਣਾ ਹੈ ਔਰ ਬਿਲਕੁਲ ਨਿਰਾਸ਼ ਨਹੀਂ ਹੋਵੋਗੇ। ਆਲੇ ਦੁਆਲੇ ਜਿਨ੍ਹਾਂ ਨੇ ਵੀ ਸੁਣ ਲਿਆ, ਜਿਹੜੇ ਵੀ ਦੇਖ ਕੇ ਗਏ ਨੇ, ਤੇ ਸਾਰਿਆਂ ਨੇ ਬਸ ਸਾਨੂੰ ਅਸੀਂ ਵਿਜ਼ਿਟ ਕਰਾਂਗੇ, ਥੀਏਟਰ ਭਰੇ ਮਿਲਣ, ਬਸ ਇਹੀ ਸਾਡੀ ਉਮੀਦ।
ਕਿਆ ਬਾਤ ਹੈ। So thank you so much ਸਾਰੇ ਜਿਹੜੇ ਇੱਥੇ ਆਏ।
प्रॉपर्टी बेचने और खरीदने के लिए संपर्क करें फेयर डील प्रॉपर्टीज।